ਉਹ ਅਸੀਂ ਲਿਖਾਉਣਾ ਸ਼ਿਕਾਇਤ ਤੋਂ ਇੱਥੋਂ ਨੂੰ ਮਿਲਿਆ ਜਵਾਬ ਕਿ ਤੇਰੇ ਘਰੇ ਕਿਹੜੀ ਫੋਰਚੂਨਰ ਖਲੋਤੀ ਹੈ ਯਾਰ, ਚੋਰੀ ਹੋ ਗਈ ਹੈ। ਉਹ ਵਿਚਾਰਾ ਮੁੰਡਾ ਆਂਹਦਾ ਮੈਨੂੰ ਇਹ ਚੀਜ਼ ਚੌਂਕੀ ਜਵਾਬ ਮਿਲਿਆ ਵੀ ਤੇਰੇ ਘਰੇ ਫੋਰਚੂਨਰ ਖਲੋਤੀ ਹੈ, ਚੋਰੀ ਹੋ ਗਈ ਹੈ।
ਉਹ ਜਿਸ ਮੁਲਾਜ਼ਮ ਨੇ ਕਿਹਾ ਉਹਦਾ ਨਾਂ ਦੱਸਿਆ, ਆਪਾਂ ਉਹਨੂੰ ਪੁੱਛਗਿੱਛ ਕਰ ਲੈਂਦੇ ਹਾਂ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਮੈਂ ਤਾਂ ਕੋਈ ਵੀ ਦਰਖਾਸਤ ਜਿਹੜੀ ਮੇਰੇ ਧਿਆਨ ਚ ਆਉਂਦੀ ਹੈ, ਮੈਂ ਵੱਧ ਤੋਂ ਵੱਧ ਉੱਤੇ ਆਪ ਧਿਆਨ ਦੇ ਕੇ ਕਾਰਵਾਈ ਕਰਦਾ ਵਾਂ। ਹੁਣ ਵੀ ਜਿਵੇਂ 10 ਮਿੰਟ ਪਹਿਲਾਂ ਇੱਕ ਉਹਨੇ ਸੂਚਨਾ ਮਿਲੀ, ਇੱਕ ਲੜਕਾ ਲੜਕੀ ਨੂੰ ਲੈ ਕੇ ਦੌੜ ਗਿਆ, ਤੇ ਉਸੇ ਵਕਤ ਮੈਂ ਆਪਣੀ ਕਾਰ ਦੌੜ ਕੇ ਜਾ ਕੇ ਉਹਨੂੰ ਫੜ ਕੇ ਲਿਆ ਕੇ ਬਰਾਮਦ ਕਰਕੇ ਤੁਹਾਡੇ ਸਾਹਮਣੇ ਲਿਆਂਦਾ।
ਸਰ, ਜਿਹੜਾ ਸੱਤਾ ਸਿੰਘ ਦੇ ਦਰਖਾਸਤ ਦਿੱਤੀ, ਜਿਹੜਾ ਹਮਲਾ ਹੋਇਆ, ਉਹਦੇ ਬਾਰੇ ਸਰ ਕੋਈ ਕਾਰਵਾਈ ਕੀਤੀ ਹੋਵੇ ਤਾਂ?
ਉਹਦੇ ਬਾਰੇ ਸ਼ੱਕੀ ਪੁਰਸ਼ਾਂ ਨੂੰ ਅਸੀਂ ਸ਼ਾਮਲ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ। ਮੁਕੱਦਮੇ ਦੇ ਵਿੱਚ ਹੁਣ ਡੈਂਪ ਚੁੱਕਿਆ ਹੋਇਆ ਵਾ, ਡੈਂਪ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਉਹਦੇ ਆਧਾਰ ਤੇ ਜੋ ਵੀ ਸਾਹਮਣੇ ਤੱਥ ਆਏ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਇਨਸਾਫ ਕਰ
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਸਰ, ਸਮਾਂ ਬੜਾ ਹੋ ਗਿਆ, ਜਿੱਦਾਂ ਮੰਨ ਲਓ ਕੱਲ ਨੂੰ ਉਹਨੂੰ 2 ਮਹੀਨੇ ਇਸ ਘਟਨਾ ਨੂੰ, ਤੇ ਅਸੀਂ ਜਦੋਂ ਵੀ ਇੱਥੇ ਆਉਂਦੇ ਆ ਤੇ ਉਦੋਂ ਇੱਕੋ ਸਵਾਲ ਹੁੰਦਾ ਵੀ ਸਾਡੇ ਕੋਲੇ ਮੁਲਾਜ਼ਮ ਘੱਟ ਆ।
ਜੀ।
ਚਲੋ ਇਹ ਤੁਹਾਡੀ ਗੱਲ ਮੰਨਦੇ, ਮੁਲਾਜ਼ਮ ਤੁਹਾਡੇ ਆਉਣ ਤੋਂ ਪਹਿਲਾਂ ਇੱਕੋ ਹੀ ਵਿਚਾਰਾ, ਉਹ ਵੀ ਜਿਹੜਾ ਫਿਜ਼ੀਕਲੀ ਫਿਟ ਨਹੀਂ ਆ। ਕੀ ਕਾਰਨ ਆ ਜੀ, ਕਿੱਥੇ ਚਲੇ ਗਏ ਮੁਲਾਜ਼ਮ ਇੰਨੇ? ਮੰਨ ਲਓ ਵੀ ਜੇ ਸਾਡੇ ਐਡਾ ਵੱਡਾ ਪਿੰਡ ਆ ਕਿ ਇਹਨੂੰ ਇਸ ਥਾਣੇ ਦਾ ਰੂਪ ਦਿੱਤਾ ਗਿਆ, ਪਰ ਮੁਲਾਜ਼ਮ ਇੱਥੇ ਦੋ ਚਾਰ ਆ। ਜਦੋਂ ਵੀ ਕਿਤੇ ਕੋਈ ਵੀ ਹੁੰਦੀ ਹੈ ਘਟਨਾ ਤੇ ਬਸ ਅੱਗੋਂ ਇਹੋ ਹੀ ਜਵਾਬ ਹੁੰਦਾ ਵਾ ਵੀ ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਹੈ। ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਜਦੋਂ ਮੰਨ ਲਓ ਸਾਰਿਆਂ ਨੂੰ ਜਿੱਥੇ ਵੀ ਕਿਤੇ ਜਾਣਾ ਪਵੇ ਜਾਈਏ, ਕਹੀਏ ਲੋ ਐਡਾ ਵੱਡਾ ਪਿੰਡ ਆ, ਕਿੰਨੇ ਪਿੰਡ ਜੁੜਦੇ ਇਹਦੇ ਨਾਲ।
ਸਾਡੇ ਕੋਲ ਹੈ ਹੀ ਘੱਟ ਹੈ, ਅਸੀਂ ਤਿੰਨ ਥਾਣੇਦਾਰ ਹੈ, ਮੈਂ ਪ੍ਰੈਜ਼ੈਂਟ ਹਾਂ, ਇੱਕ ਪੱਟੀ ਕੋਰਟ ਵਿੱਚ ਗਿਆ ਹੈ ਚਲਾਨ ਦੇਣ ਵਾਸਤੇ, ਇੱਕ tarn taran ਕੋਰਟ ਸੈਸ਼ਨ ਸ਼੍ਰੀਮਤੀ ਸੈਸ਼ਨ ਜੱਜ ਚਾਹਲ ਸਾਹਿਬ ਦੀ ਕੋਰਟ ਵਿੱਚ ਗਿਆ ਹੈ ਰਿਕਾਰਡ ਪੇਸ਼ ਕਰਨ ਲਈ।
ਇੱਕ ਸਰ ਕੱਲ ਪਰਸੋਂ ਵਾਲਾ ਮੱਝ ਰੌਲਾ ਪੈ ਰਿਹਾ ਵਾ ਵੀ ਉਹ ਜਿਹੜੀ ਮੱਝ ਵਾਪਸੀ ਹੋਈ ਆ, ਉਹਨਾਂ ਚੋਰਾਂ ਨੇ ਗੇਟ ਲਾਇਆ ਜੀ ਮੜੀਆਂ ਵਾਲਾ।
ਉਹਨਾਂ ਤੇ ਵੇਖੋ
ਐਸ ਨਿੱਕੇ ਹਾਥੀ ਤੇ ਉਹ ਇੱਕ ਕਾਰਵਾਈ ਕਰਕੇ ਗਏ ਆ।
ਰੇਡ ਕੀਤੇ ਜਾ ਰਿਹਾ, ਜਦੋਂ ਵੀ ਉਹ ਸਾਹਮਣੇ ਆ ਗਿਆ ਉਹਦੇ ਤੋਂ ਜੋ ਕੁਝ ਵੀ ਹੋਇਆ ਬਰਾਮਦ ਕੀਤਾ ਜਾਊਗਾ।
ਅਸੀਂ ਉਹਨਾਂ ਨੂੰ ਉਹ ਅੱਗੇ ਬਹੁਤ ਚੋਰੀਆਂ ਕਰ ਚੁੱਕਾ ਜੀ, ਉਹ ਜਿਹੜਾ ਵੱਡਾ ਚੋਰ ਬਣ ਜਾਂਦੇ ਨਾ ਪਿਛਲੇ ਟਾਈਮ, ਵੱਡਾ ਡਾਕੂ ਬਣ ਗਿਆ ਸਭਰਾਵਾਂ ਜੀ, ਉਹਨੂੰ ਕਾਬੂ ਕੀਤਾ ਜਾਵੇ।
ਚੋਰੀ ਦੀ ਚੀਜ਼ ਸਰ ਮਿਲ ਗਈ ਆ ਤੇ ਉਹ ਚੋਰ ਵੀ ਫੜਿਆ ਜਾ ਸਕਦਾ, ਜੇ ਮੱਝ ਮਿਲ ਗਈ ਤਾਂ ਪਤਾ ਲੱਗ ਸਕਦੀ ਕਿੱਥੋਂ ਮਿਲੀ ਆ।
ਤੁਹਾਡੇ ਸਾਹਮਣੇ ਹੀ ਕੱਲ ਵੀ ਰੇਡ ਕੀਤੇ, ਪਰਸੋਂ ਵੀ ਕੀਤੇ, ਉਹ ਜਦੋਂ ਕਾਬੂ ਆ ਗਿਆ ਉਹਦੇ ਤੇ ਜਿਹੜੀ ਵੀ ਕਾਰਵਾਈ ਬਣਦੀ ਕਰਦਾ ਹੈ। ਹਾਂਜੀ, ਓਕੇ, ਤਸੱਲੀ ਦੇ ਰਹੇ ਆ ਜੀ ਅਸੀਂ ਇਹਨਾਂ ਦੀ ਕੇਸ ਦੀ ਪੜਤਾਲ ਕਰਕੇ ਜਲਦੀ ਤੋਂ ਜਲਦੀ ਤੱਥਾਂ ਤੇ ਆਧਾਰ ਕਰਕੇ ਕਾਰਵਾਈ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਨੂੰ ਗ੍ਰਿਫਤਾਰ ਕਰਾਂਗੇ।
ਕੀ ਸਰ ਇਹਨਾਂ ਨੂੰ ਤਸੱਲੀ ਦਿੱਤੀ ਗਈ ਤੁਹਾਡੀ?
ਉਹਨਾਂ ਜੀ ਆਪਣਾ ਕਿੰਨੇ ਦਿਨ।
ਗੁਰਵਿੰਦਰ ਸਿੰਘ, ਜਥੇਬੰਦੀ ਭਾਰਤ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਵੱਲੋਂ ਸਾਰੇ ਜਥੇਬੰਦੀਆਂ ਦੇ ਨਾਲ ਅਸੀਂ ਹਿੱਕ ਤਣ ਕੇ ਖਲੋਤੇ ਆ। ਸਾਡੀ ਜਿਹੜੀ ਵੀ ਗੱਲਬਾਤ ਆ, ਸਰਦਾਰ ਬਲਦੇਵ ਸਿੰਘ ਦਾ ਲੜਕਾ, ਉਹਨਾਂ ਦਾ ਕਾਕਾ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਦੀ ਦਰਖਾਸਤ ਦਿੱਤੀ ਨੂੰ 2.25 ਮਹੀਨੇ ਤਕਰੀਬਨ ਹੋ ਗਏ ਆ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ।
ਅਸੀਂ ਉਹ ਇਹਨਾਂ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਉਹ 'ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ, ਸਾਡੀ ਜਥੇਬੰਦੀਆਂ ਨੇ 8-10 ਦਿਨ ਦਾ ਟਾਈਮ ਲਿਆ ਵਾ, ਜੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਹੋ ਸਕਦਾ ਵੀ ਸਭਰਾ ਚੌਂਕੀ ਦੇ ਵਿੱਚ ਵੀ ਅਸੀਂ ਧਰਨਾ ਲਾਵਾਂਗੇ, ਚਾਹੇ ਡੀਐਸਪੀ ਸਾਹਿਬ ਦੇ ਦਫ਼ਤਰ ਜਾਵਾਂਗੇ, ਚਾਹੇ ਡੀਸੀ ਸਾਹਿਬ ਦੇ ਦਫ਼ਤਰ ਸਾਨੂੰ ਧਰਨਾ ਲਾਉਣਾ ਪਿਆ ਤੇ ਅਸੀਂ ਲਾਵਾਂਗੇ, ਤੇ ਚਾਹੇ ਹਾਈਵੇ ਰੋਡ 54 ਨੰਬਰ ਹਰੀਕੇ ਵਾਲਾ ਸਾਨੂੰ ਬੰਦ ਕਰਨਾ ਪਿਆ ਤੇ ਅਸੀਂ ਏਕਤਾ ਦੇ ਨਾਲ ਇਹ ਵਾਅਦਾ ਲੈਂਦੇ ਹਾਂ ਵੀ ਅਸੀਂ ਉਹ ਬੰਦ ਕਰਾਂਗੇ ਜੇ ਕਾਰਵਾਈ ਨਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸੋਨੂ ਆ ਜੀ।
ਕੀ ਕਹਿਣਾ ਚਾਹੋਗੇ ਅੱਜ ਆਪ?
ਅਸੀਂ ਕਹਿਣਾ ਕੀ ਚਾਹੁੰਦੇ ਹਾਂ ਤੇ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਕਿ ਪਿੰਡ ਦੇ ਵਿੱਚ ਬਹੁਤ ਵੱਡੀਆਂ ਵਾਰਦਾਤਾਂ ਹੋ ਰਹੀਆਂ, ਇਹ ਨਿੰਦਣਯੋਗ ਗੱਲ ਆ, ਕਿਉਂਕਿ ਇਤਿਹਾਸਕ ਪਿੰਡ ਆ, ਸਾਡੇ ਪਿੰਡ ਦਾ ਆਲ ਵਰਲਡ 'ਚ ਨਾਂ ਚੱਲਦਾ, ਤੇ ਜੇ ਏਡੇ ਪਿੰਡ ਦੇ ਵਿੱਚ ਵੀ ਨਾ ਇਨਸਾਫ ਮਿਲੇ ਤੇ ਬਹੁਤ ਸ਼ਰਮ ਵਾਲੀ ਗੱਲ ਆ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ। ਪਹਿਲੋਂ ਪਿੰਡ ਦੇ ਵਿੱਚ ਚੌਂਕੀ ਹੁੰਦੀ, ਹੁਣ ਥਾਣਾ ਕਰ ਦਿੱਤਾ ਗਿਆ। ਜੇ ਥਾਣਾ ਕਰਨ ਦਾ ਮਤਲਬ ਕੀ ਆ, ਜੇ ਸਾਡੀ ਜਨਤਾ ਹੀ ਪਰੇਸ਼ਾਨ ਆ ਤੇ ਜੇ ਇੱਕ ਦੁਕਾਨਦਾਰ ਦੇ ਉੱਤੇ ਅਤਿਆਚਾਰ ਹੁੰਦਿਆ ਵਾ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਕੀ ਉਹ ਇੱਕ ਮਾਤਰ ਪਰਿਵਾਰ ਦੇ ਨਾਲ ਸਹਿਮਤ ਕਰਕੇ ਆ? ਜੇ ਇਹੋ ਕਿਸੇ ਮੰਨ ਲਓ ਸਰਪੰਚ ਪੰਚਾਇਤ ਦਾ ਮੁੰਡਾ ਹੁੰਦਾ, ਚਾਹੇ ਕਿ ਮੰਤਰੀ ਨਾਲ ਲੱਗਦੀ ਹੁੰਦੀ ਦੀ ਪਿੱਠ, ਤੇ ਕੀ ਅੱਜ ਨੂੰ ਉਹ ਕਾਤਲ ਨਾ ਫੜੇ ਜਾਂਦੇ? ਇਹ ਕੀ ਗੱਲ, ਸਾਡੇ ਲੋਕਾਂ ਵਾਸਤੇ ਇਹੋ ਕੰਮ ਹੀ ਚੱਲੂਗਾ ਵੀ ਜਦੋਂ ਕਿਸੇ ਨੇ ਸੱਟ ਪੇਟ ਲਾਤੀ, ਚਾਹੇ ਕਿਸੇ ਨੇ ਰਾਹ ਸਾਡੇ ਕੋਲ ਲੁੱਟ ਮਾਰ ਕਰ ਲਈ, ਸਾਨੂੰ ਧਰਨੇ ਲਾਉਣੇ ਪੈਣਗੇ? ਇਹ ਬਹੁਤ ਸ਼ਰਮ ਵਾਲੀ ਗੱਲ ਆ, ਕਿਉਂਕਿ ਐਡਾ ਵੱਡਾ ਪਿੰਡ ਜਿੱਥੇ ਇੱਕ ਆਵਾਜ਼ ਦੇ ਉੱਤੇ ਸਰਕਾਰ ਤਾੜੀ ਮਾਰ ਕੇ ਜਿੱਤਦੀ ਹੋਵੇ। ਮੈਂ ਪਿੰਡ ਦੇ ਮੋਹਤਬਰਾਂ ਨੂੰ ਕਹਿੰਦਾ ਵੀ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਯਾਰ ਕੋਈ ਨਾ ਕੋਈ ਤੁਸੀਂ ਪਿੰਡ ਦਾ ਸੋਚੋ। ਇਹਨਾਂ ਨੂੰ ਫੂਕਣਾ ਹੀ ਇਹਨਾਂ ਮੰਤਰੀਆਂ ਸ਼ੰਤਰੀਆਂ ਨੂੰ, ਕੀ ਲੈਣਾ ਇਹਨਾਂ ਕੋਲੋਂ ਅਸੀਂ? ਸਾਨੂੰ ਲੋੜ ਸਾਡੇ ਪਿੰਡ ਦੀ ਆ। ਜੇ ਸਾਡਾ ਪਿੰਡ ਦਾ ਭਾਈਚਾਰਾ ਹੀ ਅੱਜ ਧਰਨੇ ਲਾਉਂਦਾ, ਥਾਣਿਆਂ ਦੇ ਗੜੀ ਬਹਿੰਦਾ, ਇਹ ਕਿੱਡੀ ਕੁ ਚੰਗੀ ਗੱਲ ਆ ਸਾਡੇ ਸਭਰਾ ਵਾਸਤੇ?
ਆ ਜਾਓ ਅੱਗੇ,
ਮੈਂ ਸਾਰੇ ਪੰਚਾਇਤ ਨੂੰ ਸਹਿਮਤੀ ਕਰਨਾ ਚਾਹੁੰਦਾ ਵੀ ਮੇਰੇ ਵੀਰੋ, ਤੁਹਾਡੇ ਗੜੀ ਬੇਨਤੀ ਆ, ਤੁਸੀਂ ਪਿੰਡ ਦੇ ਨਾਲ ਤੁਰੋ, ਭਾਈਚਾਰੇ ਦੀ ਸਾਂਝ ਬਣਾਓ।
ਤਾਂ ਲੰਘ ਆਉਂਦੇ। ਆ ਜਾਓ ਅੱਗੇ, ਆ ਜਾਓ।
ਇਹਨਾਂ ਸਾਨੂੰ ਜਿਹੜੇ ਲੋਟੂ ਆ, ਇਹਨਾਂ ਨੇ ਕੁਛ ਨਹੀਂ ਦੇਣਾ, ਕਿਉਂਕਿ ਨਾ ਤੇ ਮੰਤਰੀਆਂ ਸੰਤਰੀਆਂ ਨੇ ਆਪਣੇ 5 ਸਾਲ ਸੁਣਨੀ ਆ, ਸਿਰਫ ਇਹਨਾਂ ਆਉਣਾ ਤੇ ਤੁਹਾਡੇ ਕੋਲ ਵੋਟਾਂ ਲੈਣ ਆਉਣਾ ਵਾ। ਪਿੰਡ ਦਾ ਭਾਈਚਾਰਾ ਬਰਕਰਾਰ ਰੱਖੋ, ਆਪਦੇ ਪਿੰਡ ਦੇ ਵਿੱਚ ਸਹਿਮਤ ਰਹੋ, ਕਿਉਂਕਿ ਜਿਹਦੇ ਨਾਲ ਪਿੰਡ ਖੜ ਜਾਂਦਾ ਵਾ ਉਹਨੂੰ ਕਿਸੇ ਮੰਤਰੀ ਦੀ ਲੋੜ ਨਹੀਂ ਹੁੰਦੀ। ਇਹਨਾਂ ਕੋ ਕਹਿੰਦਾ। ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ।
ਨਾਮ ਸੋਹਣ ਸਿੰਘ ਜੀ, ਸਭਰਾ ਬਲਾਕ ਪ੍ਰਧਾਨ ਮੈਂ ਏਕਤਾ ਉਗਰਾਹਾਂ ਜਥੇਬੰਦੀ ਦਾ ਜੀ। ਅੱਜ ਤਾਂ ਜਥੇਬੰਦੀਆਂ ਦੀ ਗੱਲ ਕਰਨ ਵਾਲੀ ਗੱਲ ਹੀ ਨਹੀਂ ਰਹਿ ਗਈ, ਸਾਰਾ ਪਿੰਡ ਇਕੱਠਾ ਹੋ ਗਿਆ। ਮਜ਼੍ਹਬੀ ਸਿੱਖ ਸਾਡੇ ਭਰਾ, ਮਹਿਰੇ ਸਿੱਖ, ਜਿਹੜੇ ਮੈਂ ਕਹੂੰਗਾ ਵੀ ਕਿਸਾਨ ਜਥੇਬੰਦੀਆਂ ਸਾਰੀਆਂ, ਸਾਰੇ ਪਿੰਡ ਨੂੰ ਤੇ ਮਹਾਰਾਜ ਨੇ ਕਿਰਪਾ ਕੀਤੀ ਆ। ਚਲੋ ਪੰਚਾਇਤ ਵਾਲੇ ਤੇ ਸਰਕਾਰ ਕਰਕੇ ਥੋੜੇ ਜਿਹਾ ਜਿਹੜੇ ਆਗੂ ਹੀ ਪਿੱਛੇ ਚਲੇ ਗਏ ਆ, ਪਰ ਫਿਰ ਵੀ ਸਾਡੇ ਨਾਲ ਸਹਿਯੋਗ ਮੈਨੂੰ ਲੱਗਦਾ ਵੀ ਦੇਣਗੇ। ਇਹ ਕਰਕੇ ਬਹੁਤ ਜ਼ਿਆਦਾ ਧੱਕਾ ਹੋਇਆ ਵਾ, ਖਾਸ ਕਰਕੇ ਬਲਦੇਵ ਸਿੰਘ ਦੇ ਪਰਿਵਾਰ ਦੇ ਨਾਲ, ਤੇ ਦੋ ਵਾਰ ਐਸਐਸਪੀ ਨੂੰ ਮਿਲੇ ਆ ਜੀ। ਉਹਨਾਂ ਮਨਿਹਾਸ ਦੀ ਡਿਊਟੀ ਲਿਆ ਜੇ ਰਜਿੰਦਰ ਸਿੰਘ ਮਨਿਹਾਸ ਆ ਡੀਐਸਪੀ ਜਿਹੜਾ ਉਹ ਸੀਆਈਏ ਸਟਾਫ ਦਾ, ਉਹ ਡੰਪ ਵੀ ਚੁੱਕ ਕੇ ਲੈ ਗਿਆ ਜੀ। ਅਸੀਂ ਦੋ ਵਾਰਾਂ ਤਿੰਨ ਵਾਰਾਂ ਮਿਲ ਆਏ ਜੀ, ਬਸ ਇੱਕੋ ਗੱਲ ਸਾਨੂੰ ਬਣਿਆ ਬਣਾਇਆ ਜਾਂ ਲੱਕੜ ਦਾ ਮੁੰਡਾ ਜਿਹੜਾ ਦਿੱਤਾ ਜਾਂਦਾ ਜੀ, ਐ ਚੰਗੀ ਤਰ੍ਹਾਂ ਰੋਗਨ ਰੰਗ ਕਰਕੇ ਵੀ ਸਾਡੇ ਕੋਲ ਤੇ ਮੁਲਾਜ਼ਮ ਹੀ ਬੜੇ ਘੱਟ ਆ। ਐਸਐਚਓ ਇਹਨੂੰ ਇੱਥੇ ਮਿਲੇ ਆ ਜੀ, ਇਹਨੇ ਆਪਣੇ ਮੂੰਹ ਦੇ ਨਾਲ ਗੱਲ ਆਖੀ ਵੀ ਮੈਂ ਤੇ ਪ੍ਰਸ਼ਾਦ ਸੁੱਖਿਆ, ਗੁਰੂ ਮਹਾਰਾਜ ਮੈਨੂੰ ਸਸਪੈਂਡ ਹੀ ਕਰ ਦੇਣ ਤੇ ਮੈਂ ਲੈਣ ਹਾਜ਼ਰ ਹੋ ਜਾ, ਮੇਰੇ ਤੋਂ ਤੇ ਕੰਮ ਹੀ ਨਹੀਂ ਹੁੰਦਾ, ਬਹੁਤ ਜ਼ਿਆਦਾ ਕੰਮ ਆ, ਬੰਦੇ ਨਹੀਂ।
ਹੁਣ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਚਲੋ ਸਾਡੇ ਧੀਆਂ ਪੁੱਤ ਆ, ਉਹਨਾਂ ਨੂੰ ਸਮਝਾਵਾਂਗੇ ਵੀ, ਨਸ਼ਾ ਛਡਾਊ ਕੇਂਦਰ 'ਚ ਵੀ ਖੜਾਂਗੇ ਤੇ ਪਰ ਆ ਜੋ ਕਿਸ ਤਰ੍ਹਾਂ ਬਾਹਾਂ ਵੱਢ ਦੇਣੀਆਂ, ਇਹ ਸਾਡੇ ਬੱਚਿਆਂ ਦਾ ਕੰਮ ਨਹੀਂ ਗਾ। ਇਹ ਤੇ ਕਿਸੇ ਨੇ ਬਾਹਰੋਂ ਕਰਾਇਆ ਗਿਆ, ਇਹਦੇ ਪਿੱਛੇ ਦੇ ਪਿੱਛੇ ਵੱਡਾ ਤਕੜਾ ਹੱਥ ਨਿਕਲਣਾ ਵਾ। ਇਹਨੂੰ ਮਾਰਨ ਦੀ ਨੀਤੀ ਨਾਲ ਆਏ ਆ। 2 ਮਹੀਨੇ ਹੋ ਚੱਲੇ ਆ, ਕੋਈ ਸਾਨੂੰ ਉਹ ਸੁੱਖ ਨਹੀਂ ਲੱਗਦੀ। ਅੱਜ ਮੈਂ ਪਿੰਡ ਵਾਲਿਆਂ ਸਾਰਿਆਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ, ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਪਰਿਵਾਰ ਦੇ ਨਾਲ। ਤੇ ਅਸੀਂ ਗਾਂਹ ਜਿਸ ਤਰ੍ਹਾਂ ਸਰਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਵੀ 8 ਦਿਨ ਦੀ ਚੇਤਾਵਨੀ ਦੇ ਕੇ ਜਾਂਦੇ ਆ, SHO ਸਾਹਿਬ ਵੀ ਆ ਗਏ ਆ, ਉਹਨਾਂ ਤੋਂ ਵੀ ਆਪਾਂ ਪੁੱਛਦੇ ਆ ਵੀ ਉਹ ਆਪਾਂ ਨੂੰ ਕੀ ਜਵਾਬ ਦਿੰਦੇ ਆ। ਤੇ ਜੇ ਤੇ 8 ਦਿਨਾਂ ਦੇ ਵਿੱਚ ਇਹਨਾਂ ਹੱਲ ਕਰ ਦਿੱਤਾ, ਸਵੇਰੇ ਵੀ ਕੱਲ ਇਹਨਾਂ ਮੈਨੂੰ ਸੱਦਿਆ ਹੁੰਦਾ ਸੀ, 8 ਦਿਨਾਂ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਆਂਗੇ। ਮੈਂ ਕਿਹਾ ਵੀ ਕੋਈ ਨਹੀਂ, ਇੱਕ ਬੰਨੇ ਤੁਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ, ਠੀਕ ਆ, ਭਾਵੇਂ ਮੈਂ ਕਿਹਾ ਜਿਹੜਾ ਦੁੱਧ ਆ ਨਾ ਉਹ ਫੁੱਟੀਆਂ ਵਾਲਾ ਹੋਵੇ ਕਰ ਦਿਓ, ਤੇ ਪਰ ਚੀਜ਼ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਕਰ ਦੇਣਗੇ, ਜਾਪਦਾ ਤੇ ਨਹੀਂਗਾ, ਜਦੋਂ ਕਰ ਦੇਣਗੇ ਧੰਨਵਾਦ ਇਹਨਾਂ ਦਾ। ਤੇ ਬਾਕੀ ਚੀਜ਼ ਇਹ ਆ ਵੀ ਬਹੁਤ ਜ਼ਿਆਦਾ ਜਦੋਂ ਅੱਤ ਕਿਸੇ ਚੀਜ਼ ਦਾ, ਜਦੋਂ ਅੱਤ ਦਾ ਤੇ ਤੱਤ ਦਾ ਵੈਰ ਹੁੰਦਾ, ਆਪਾਂ ਤਾਂ ਹੀ ਪਿੰਡ ਇਕੱਠਾ ਹੋਇਆ ਵਾ। ਸ਼ੁਕਰ ਆ, ਧੰਨਵਾਦ ਆ, ਲੇਟ ਆਏ ਦਰੁਸਤ ਆਏ, ਫਿਰ ਵੀ ਸਾਰਾ ਪਿੰਡ ਇਕੱਠਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਅੱਜ ਪਿੰਡ ਇਕੱਠਾ ਜ਼ੁਲਮ ਦੇ ਖਾਤਰ ਆਇਆ ਜੀ।
ਜੇਕਰ 8 ਦਿਨਾਂ ਤੋਂ ਬਾਅਦ ਵਿੱਚ ਕੋਈ ਵੀ
ਅਸੀਂ ਦਿੱਤਾ ਪ੍ਰਧਾਨ ਜੀ ਨੇ ਵੀ 8 ਦਿਨਾਂ ਬਾਅਦ ਅਸੀਂ ਖੁੱਲੀ ਮੀਟਿੰਗ ਰੱਖਾਂਗੇ, ਸਾਰੇ ਪਿੰਡ ਨੂੰ ਸੱਦਾ ਦੇਵਾਂਗੇ, ਉਹ ਮੀਟਿੰਗ ਦੇ ਵਿੱਚ ਵਿਚਾਰਾਂਗੇ, ਬਹੁਤਾ ਲੰਮਾ ਨਹੀਂ ਖੜਾਂਗੇ। 8 ਦਿਨਾਂ ਬਾਅਦ ਥੋੜ੍ਹੇ ਦਿਨਾਂ, ਚੰਦ ਦਿਨਾਂ ਵਿੱਚ ਵਿੱਚ ਹੀ ਜਾਂ ਚੌਂਕੀ ਦਾ ਘਿਰਾਓ ਜਾਂ ਕੋਈ ਵੱਡੇ ਹਾਈਵੇ ਦਾ ਘਿਰਾਓ ਕਰਕੇ ਫਿਰ ਇਹਦਾ ਰਿਜ਼ਲਟ ਕੱਢ ਕੇ ਉੱਠਾਂਗੇ। ਜੇ ਸਾਡੇ ਨਾਲ ਪਿੰਡ ਸਹਿਯੋਗ ਦਊ ਤੇ ਭਲਾ ਹੱਲ ਕਿਉਂ ਨਾ ਨਿਕਲੂ ਯਾਰ, ਹੱਲ ਤੇ ਅੱਜ ਹੀ ਨਿਕਲੂਗਾ ਜੋ ਤੁਸੀਂ ਇਕੱਠੇ ਹੋ ਕੇ ਵਿਖਾਤਾ ਵੀ ਅਸੀਂ ਪਿੰਡ ਇਕੱਠੇ ਆ। ਬਸ ਇੱਕੋ ਹੀ ਗੱਲ ਆ ਵੀ ਅਸੀਂ ਦੋ ਇੱਧਰ ਹੁੰਨੇ, ਚਾਰ ਇੱਧਰ ਹੁੰਨੇ, ਦੋ ਇੱਧਰ ਹੁੰਨੇ, ਚਾਰ ਇੱਧਰ ਹੁੰਨੇ। ਅਸੀਂ ਵੋਟਾਂ ਲਈ ਧਿਆਨ ਜ਼ਿਆਦਾ ਰੱਖਦੇ ਵੀ ਇਹ ਸਾਨੂੰ ਵੋਟਾਂ ਮਿਲ ਜਾਣ, ਭਾਵੇਂ ਚੋਰਾਂ ਦੀਆਂ ਹੀ ਬਣ ਜਾਣ। ਸਾਨੂੰ ਬਿਮਾਰੀ ਤੇ ਆ ਪੈਂਦੀ ਆ, ਜੇ ਤੁਸੀਂ ਉੱਪਰ ਉੱਠ ਗਏ ਨਾ ਤੁਸੀਂ ਸਿਆਸਤ ਤੋਂ, ਤੇ ਹੱਲ ਤੇ ਯਾਰ ਚੋਰੀਆਂ ਹੀ ਹੋਣੋਂ ਹਟ ਜਾਣੀਆਂ, ਡਾਕੇ ਵੱਜਣੋਂ ਹਟ ਜਾਣੇ ਆ।
ਜੋ ਤੁਹਾਡੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਪੁਲਿਸ ਚੌਂਕੀ ਦੇ ਬਾਹਰ, ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਵਾ?
ਅਸਲ ਦੇ ਵਿੱਚ ਇਹ ਆ ਵੀ ਪੁਲਿਸ ਚੌਂਕੀ ਨਹੀਂ, ਹੁਣ ਥਾਣਾ ਬਣ ਚੁੱਕਾ ਵਾ। ਸਭਰਾ ਪਿੰਡ ਵਾ, ਬਹੁਤ ਪੁਰਾਣੀ ਚੌਂਕੀ ਆ। ਇੱਥੋਂ ਤੱਕ ਕਹਿ ਲਈਏ ਵੀ ਜਿਹੜੀ ਦੇਸ਼ ਦੀ ਵੰਡ ਹੋਈ 47 ਤੋਂ, ਉਦੋਂ ਤੋਂ ਪਹਿਲਾਂ ਦੀ ਚੌਂਕੀ ਆ ਇਹ, ਜਿਹੜੀ ਪਹਿਲਾਂ ਪਿੰਡ ਦੇ ਵਿੱਚ ਹੁੰਦੀ ਸੀ। ਅੱਜ ਇਹ ਥਾਣਾ ਬਣ ਚੁੱਕਾ, ਥਾਣੇ ਆਏ ਆ। ਥਾਣੇ ਆਉਣ ਦਾ ਕਾਰਨ ਇਹ ਆ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਇਕੱਠੀਆਂ ਹੋਈਆਂ ਵਾ, ਕਿਉਂਕਿ ਅਸਲ ਦੇ ਵਿੱਚ ਗੈਂਗਸਟਰਾਂ ਦੇ ਵਾਰ ਜਿਹੜੇ ਵੱਧ ਹੋ ਰਹੇ ਆ। ਆਹ ਬੇਟਾ ਸਤਨਾਮ ਸਿੰਘ ਆ, ਸਾਡੇ ਵੱਡੇ ਭਾਈ ਬਲਦੇਵ ਸਿੰਘ ਦਾ ਬੇਟਾ, ਮੈਡੀਕਲ ਸਟੋਰ ਚਲਾਉਂਦਾ ਵਾ। ਰਾਤ ਬਰਾਤੇ ਲੋਕਾਂ ਦੀ ਬਾਂਹ ਫੜਦਾ ਹੈ, ਮੈਡੀਕਲ ਸੇਵਾਵਾਂ ਦੇ ਰਿਹਾ ਵਾ, ਕਿਉਂਕਿ ਸਾਡਾ ਜਿਹੜਾ ਹਸਪਤਾਲ ਸੀਗਾ ਉਹ ਇਸ ਟਾਈਮ ਤੇ ਕਲੀਨਿਕ ਬਣ ਚੁੱਕਾ ਵਾ, ਜਿਹੜਾ ਕਿ ਉਦੋਂ ਘੱਟ ਤੋਂ ਘੱਟ 100 ਬੰਦੇ ਨੂੰ ਜਿਹੜੀ ਆ ਇੱਥੇ ਰਾਹਤ ਦਿੰਦਾ ਹੈ ਮੈਡੀਕਲੀ। ਪਰ ਅੱਜ ਸਾਡੇ ਇਹਨਾਂ ਡਾਕਟਰਾਂ ਦੇ ਸਿਰ ਤੇ ਹੀ ਸਾਡਾ 30,000 ਦੀ ਆਬਾਦੀ ਵਾਲਾ ਪਿੰਡ ਸਭਰਾ ਵਾ। ਇਹਦੇ ਤੇ 2 ਮਹੀਨੇ ਪਹਿਲਾਂ ਕਾਤਲਾਂ ਨਾਲ ਹਮਲਾ ਕਰਦਿਆਂ ਆ ਇਹਦੀ ਬਾਂਹ ਕੱਟੀ ਗਈ, ਕਿਸੇ ਤਰੀਕੇ ਨਾਲ ਇਹਦੀ ਵਧੀ ਸੀ ਜਾਂ ਬਚ ਗਿਆ। ਔਰ 2 ਮਹੀਨੇ ਹੋ ਗਏ ਆ, ਪਤਾ ਵਾ ਸਾਰਾ ਸਰਕਾਰ ਨੂੰ, ਪਤਾ ਵਾ ਪੁਲਿਸ ਪ੍ਰਸ਼ਾਸਨ ਨੂੰ, ਪਰ ਕਾਤਲਾਂ ਨਾਲ ਹਮਲਾ ਕਰਨ ਵਾਲਿਆਂ ਨੂੰ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਵਾ। ਰਾਹ ਦੇ ਵਿੱਚ ਜਾਂਦੀ ਕੋਈ ਧੀ ਭੈਣ, ਕੋਈ ਮੋਟਰਸਾਈਕਲ ਵਾਲਾ ਕੋਈ ਸੁਰੱਖਿਅਤ ਨਹੀਂ। ਬੰਬੀ ਤੇ ਗੇੜਾ ਮਾਰਨ ਜਿਹੜਾ ਜਾਂਦਾ ਵਾ, ਉਹਨੂੰ ਇਹ ਨਹੀਂ ਪਤਾ ਮੈਂ ਸਬੂਤਾ ਵਾਪਸ ਆ ਜਾਊਂਗਾ, ਪਤਾ ਨਹੀਂ ਕਿੱਥੇ ਅਗਲਾ ਮੋਟਰਸਾਈਕਲ ਖੋਹ ਲੈਣਾ ਤੇ ਕਿੱਥੇ ਦਾਤਰ ਮਾਰ ਦੇਣਾ ਵਾ। ਦੁਕਾਨਦਾਰ ਕੋਈ ਸੁਰੱਖਿਅਤ ਨਹੀਂ। ਅੱਜ ਇਹ ਸਾਰੇ ਭਾਈਚਾਰੇ ਇਕੱਠੇ ਹੋਏ ਆ, ਇੱਥੇ ਇੱਕ ਚੇਤਾਵਨੀ ਲੈਟਰ ਦੇਣ ਆਏ ਸਾਂ ਪਰ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ SHO ਨਹੀਂ ਮਿਲਿਆ। ਹਾਲਾਂਕਿ ਕਈਆਂ ਦਿਨਾਂ ਦਾ ਸਾਡੇ ਸਤਿਕਾਰਯੋਗ ਆਗੂਆਂ ਨੇ ਐਲਾਨ ਕੀਤਾ ਸੀ ਵੀ ਅਸੀਂ ਭਾਈ ਇਹ ਮੰਗ ਪੱਤਰ ਦੇਣੇ ਆ, ਚੇਤਾਵਨੀ ਲੈਟਰ ਦੇਣੇ ਆ, ਪਰ ਇਹਦੇ ਤੇ ਉਹ ਨਹੀਂ ਮਿਲਿਆ। ਸਾਡੀ ਇਹ ਆ ਵੀ ਇਹ ਜਿੰਨੇ ਦਿਨ ਮਰਜ਼ੀ ਇੱਥੋਂ ਲੇਟ ਗੈਰ ਹਾਜ਼ਰ ਹੋ ਜਾਣ, ਅਸੀਂ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਇੱਕ ਹਫ਼ਤੇ ਦਾ ਟਾਈਮ, ਸੰਗਤ ਨੇ ਸਹਿਮਤੀ ਦਿੱਤੀ ਆ, ਇੱਕ ਹਫ਼ਤੇ ਦਾ ਟਾਈਮ ਦਿਆਂਗੇ। ਉਦੋਂ ਬਾਅਦ ਆ ਪੂਰਾ ਨਗਰ ਸਭਰਾ ਇਕੱਠਾ ਕਰਾਂਗੇ। ਇੱਕ ਹਫ਼ਤੇ ਤੋਂ ਬਾਅਦ ਜਿਹੜੇ ਮਸਲਿਆਂ ਤੇ ਇਹਨਾਂ ਨੂੰ ਕੋਲੇ ਦਰਖਾਸਤਾਂ ਆਈਆਂ ਵਾ, ਜੇ ਉਹਨਾਂ ਦਾ ਹੱਲ ਨਾ ਨਿਕਲਿਆ ਤਦ ਵੀ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਜੇ ਹੱਲ ਨਿਕਲ ਗਿਆ ਤੇ ਮੀਟਿੰਗ ਤਦ ਵੀ ਕਰਾਂਗੇ, ਕਿਉਂਕਿ ਸਾਡੀ ਆਵਾਜ਼ ਵਾ ਪੂਰੇ ਪੰਜਾਬ ਨੂੰ ਵੀ ਆਪਣੇ ਪਿੰਡ ਪਿੰਡ ਦੇ ਵਿੱਚ, ਆਪਣੇ ਕਸਬੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਪਰਿਵਾਰਾਂ ਸਮੇਤ ਸੰਗਠਿਤ ਕਰ ਲਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਕਰਨਾ ਜੇ ਤੇ ਤੁਹਾਡਾ ਚੌਂਕੀਆਂ ਥਾਣਿਆਂ ਨੇ, ਕਿਸੇ ਸਰਕਾਰ ਨੇ, ਕਿਸੇ ਰੰਗ ਦੀ ਆ ਜੇ, ਕੋਈ ਭਲਾ ਨਹੀਂ ਨਾ ਕੀਤਾ ਤੇ ਨਾ ਕਰਨਾ ਜੇ। ਸਿਰਫ ਤੇ ਸਿਰਫ ਉਹ ਕਾਰਪੋਰੇਟਰਾਂ ਨੂੰ ਪਾਲਣ ਦਾ ਕੰਮ ਕਰਦੇ ਆ ਤੇ ਗੈਂਗਸਟਰਾਂ ਨੂੰ ਉਹ ਆਪ ਪਾਲ ਰਹੇ ਆ। ਸਾਡੇ ਨੌਜਵਾਨਾਂ ਨੂੰ ਗੈਂਗਸਟਰਾਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਔਰ ਨਸ਼ੇੜੀਆਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਉਹਨਾਂ ਦਾ ਮੁੱਢ ਕਦੀਮ ਤੋਂ ਇਹ ਰਿਹਾ ਵਾ ਔਰ ਉਸੇ ਹੀ ਕੈਟਾਗਰੀ ਦੇ ਵਿੱਚ ਸਾਰੇ ਕੰਮ ਕਰ ਰਹੇ ਆ। ਸੋ ਸਾਡੇ ਨਾਅਰੇ ਵੀ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੇ ਹੋ ਕੇ ਜਨਤਾ ਸਾਰੀ। ਤੇ ਸਾਡੇ ਗੁਰੂ ਸਾਹਿਬ ਦਾ ਵੀ ਬਹੁਤ ਅੰਤਰਰਾਸ਼ਟਰੀ ਨਾਅਰਾ ਵਾ ਉਹਨਾਂ ਦਾ ਵੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਜੇ ਆਪਦਾ ਕਾਜ ਸਵਾਰਨਾ ਵਾ ਤੇ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵਾ ਵੀ ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖਦੇ ਆ ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਤੇ ਅਸੀਂ ਆਪਣੇ ਪੀੜਤ ਪਰਿਵਾਰਾਂ ਨੂੰ ਜਿਹੜੇ ਆ ਉਹ ਨਿਆਂ ਦਵਾਵਾਂਗੇ।
ਪ੍ਰਧਾਨ ਜੀ, ਪਿਛਲੇ ਦਿਨੀਂ ਜਿਹੜੀ ਇਹ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਸੀ ਜਿਹੜਾ ਨਸ਼ੇ ਦੇ ਖਿਲਾਫ, ਉਹ ਕਿਸ ਤਰ੍ਹਾਂ ਵੇਖਦੇ ਤੁਸੀਂ?
ਵੇਖੋ ਜੀ, ਜਿਹੜਾ ਪੰਚਾਇਤ ਨੇ ਮਤਾ ਪਾਇਆ ਸੀ ਬਹੁਤ ਵਧੀਆ। ਅਸੀਂ ਕਹਿੰਦੇ ਆ ਵੀ ਜਿਹੜੇ ਪਿੰਡ ਦੀ ਪੰਚਾਇਤ ਪੱਖਪਾਤ ਦੇ ਵਿੱਚ ਪੈ ਕੇ ਕੰਮ ਕਰੂਗੀ, ਉਹ ਪਿੰਡ ਦਾ ਕਦੀ ਭਲਾ ਨਹੀਂ ਹੋ ਸਕਦਾ, ਉਹ ਪਿੰਡ ਕਦੀ ਤਰੱਕੀ ਨਹੀਂ ਕਰੂਗਾ। ਜਿਹੜੀ ਪਿੰਡ ਦੀ ਪੰਚਾਇਤ ਪੱਖਪਾਤ ਤੋਂ ਉੱਪਰ ਉੱਠ ਕੇ ਕੰਮ ਕਰੂਗੀ, ਉਹ ਪਿੰਡ ਜਿਹੜਾ ਵਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਉੱਥੋਂ ਦੇ ਲੋਕ ਖੁਸ਼ਹਾਲ ਹੋਣਗੇ। ਜੇ ਪੰਚਾਇਤ ਨੇ ਉਹ ਮਤਾ ਪਾਇਆ ਤੇ ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਅਸੀਂ ਕਹਿੰਦੇ ਵੀ ਪੰਚਾਇਤ ਨੂੰ ਉਹਦੇ ਤੇ ਗੌਰ ਕਰਵਾਉਣ ਵਾਸਤੇ ਇੱਥੇ ਫਿਰ ਤੋਂ ਜਿਹੜੀ ਉਹ ਗੱਲਬਾਤ ਕਰਨੀ ਚਾਹੀਦੀ ਆ। ਪੰਚਾਇਤ ਦੇ ਅਸੀਂ ਨਾਲ ਵਾਂ, ਪੰਚਾਇਤ ਸਾਡੇ ਨਾਲ ਵਾ। ਅਸੀਂ ਕਹਾਂਗੇ ਵੀ ਸਭ ਤੋਂ ਵੱਡਾ ਹੁੰਦਾ ਭਰਾਵਾਂ ਦਾ ਏਕਾ। ਜੇ ਭਰਾ ਇਕੱਠੇ ਆ ਤੇ ਸਰਕਾਰਾਂ ਦੀ ਆ ਜਿਹੜੀਆਂ 5 ਸਾਲੀ ਬਣਦੀਆਂ ਵਾ, ਇਹਨਾਂ ਦੀ ਕੀ ਗੱਲ ਵਾ, ਇਹ ਤਾਂ ਤੁਹਾਡੇ ਪੈਰਾਂ 'ਚ ਵੀ ਆਣ ਕੇ ਬਹਿ ਜਾਣਗੇ ਤੁਹਾਡੇ ਤੋਂ ਵੋਟਾਂ ਲੈਣ ਦੇ ਸਮੇਂ ਦੇ ਉੱਤੇ। ਪਰ ਜੇ ਆਪਣੇ ਆਪ ਨੂੰ ਇਸ ਸੰਸਾਰ ਦੇ ਵਿੱਚ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਗੈਰਤਮੰਦ ਹੋ ਕੇ ਜਿਉਂਦੇ ਰੱਖਣਾ ਤੇ ਫਿਰ ਏਕੇ ਤੇ ਸੰਘਰਸ਼ ਦੀ ਲੋੜ ਜੇ। ਸੋ ਪੰਚਾਇਤ ਨੇ ਜਿਹੜਾ ਮਤਾ ਪਾਇਆ ਵਾ, ਅਸੀਂ ਉਹਦੀ ਵੀ ਤਾਇਦ ਕਰਦੇ ਹਾਂ।
ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਨਹੀਂ, ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਅਪੀਲ ਵਾ ਵੀ ਆਓ ਇਕੱਠੇ ਹੋਈਏ। ਜਿੱਦਾਂ ਦੀਆਂ ਨੀਤੀਆਂ ਲੈ ਕੇ ਕੇਂਦਰ ਸਰਕਾਰ ਆ ਰਹੀ ਆ, ਉਹਨਾਂ ਨੀਤੀਆਂ ਦਾ ਰਲ ਕੇ ਮੁਕਾਬਲਾ ਕਰ ਸਕਾਂਗੇ, ਨਹੀਂ ਤੇ ਭਾਈ ਕੱਲੇ ਕੱਲੇ ਮਾਰ ਪਊਗੀ। ਕਣਕ ਦਾ ਰੇਟ ਜੇ 23 ਰੁਪਏ ਕਿਲੋ ਕਣਕ ਵਿਕੀ ਆ ਤੇ ਅੱਜ 45 ਰੁਪਏ ਬ੍ਰਾਂਡਡ ਆਟਾ ਵਿਕ ਰਿਹਾ। ਸਾਡਾ ਖਰੀਦ ਕੇ ਖਾਣ ਵਾਲਿਆਂ ਨੂੰ ਅਪੀਲ ਵਾ ਵੀ MSP ਦੀ ਲੋੜ ਕਣਕ ਪੈਦਾ ਕਰਨ ਵਾਲੇ ਨੂੰ, ਫਸਲ ਪੈਦਾ ਕਰਨ ਵਾਲੇ ਨੂੰ ਵੱਧ ਖਪਤਕਾਰ ਨੂੰ ਲੋੜ ਆ, ਕਿਉਂਕਿ ਜੇ ਨਾ ਲੜੇ ਤੇ ਇਹੋ ਆਟਾ 150 ਰੁਪਏ ਕਿਲੋ ਹੋਊਗਾ, ਜਦੋਂ ਲੋਕਾਂ ਨੂੰ ਖਰੀਦ ਕੇ ਖਾਣਾ ਬਹੁਤ ਮੁਸ਼ਕਲ ਹੋ ਜਾਊਗਾ। ਸੋ ਸਾਰਾ ਦੇਸ਼ ਇਕੱਠਾ ਹੋਵੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੂਬਸੂਰਤੀ ਨਾਲ ਇਕੱਠ ਤੁਹਾਨੂੰ ਨਜ਼ਰ ਆਉਣਗੇ।
ਕੋਈ ਮੁਲਾਜ਼ਮਾਂ ਦਾ ਵੀ ਵਿੱਚ ਮਿਲੀ ਭੁਗਤ ਦਿਖਾਈ ਦੇ ਰਹੀ ਆ?
ਵੇਖੋ ਜੀ, ਇਹ ਤਾਂ ਕੋਈ ਦੋ ਰਾਇਵਾਂ ਹੀ ਨਹੀਂ। ਜੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾ ਹੋਵੇ ਤੇ ਨਸ਼ਾ ਇਹ ਸਾਰੀ 4 ਘੰਟਿਆਂ ਦੀ ਖੇਡ ਵਾਸਤੇ ਸਾਰਾ ਬੰਦ ਹੋ ਸਕਦਾ। ਅਸਲ ਦੇ ਵਿੱਚ ਅਸੀਂ ਸੀਨੀਅਰ ਆਗੂਆਂ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਤੇ ਸਰਕਾਰ ਨੂੰ ਤੁਹਾਡੇ ਰਾਹੀਂ ਅਪੀਲ ਕਰਨੀ ਚਾਹੁੰਦੇ ਆ ਵੀ ਪਹਿਲਾਂ ਜਿਹੜੇ ਆ ਇੱਥੇ ਫੈਲਿਆ ਭ੍ਰਿਸ਼ਟਾਚਾਰ ਵਾ, ਜਿਹੜੇ ਮਹੀਨਾ ਇਕੱਠਾ ਕਰ ਰਹੇ ਆ, ਡੇਲੀ ਇਕੱਠੀ ਕਰ ਰਹੇ ਆ, ਉਹਨਾਂ ਮੁਲਾਜ਼ਮਾਂ ਦੀ ਸ਼ਨਾਖਤ ਕੀਤੀ ਜਾਵੇ। ਸ਼ਾਇਦ ਮੈਂ ਗਲਤ ਨਾ ਹੋਵਾਂ, ਇਹਦੋਂ ਵੱਧ ਜਿੰਨੇ ਲੋਕ ਨਸ਼ਾ ਕਰਦੇ ਆ, ਇਹਦੇ ਨਾਲੋਂ ਵੱਧ ਮੁਲਾਜ਼ਮ ਜਿਹੜੇ ਆ ਉਹ ਨਸ਼ਾ ਕਰਦੇ ਨਿਕਲਣਗੇ ਜੇ ਉਹਨਾਂ ਦੀ ਸਕਰੀਨਿੰਗ ਕਰਾ ਲਈ ਜਾਵੇ ਤੇ।